ਮੈਨੂੰ ਬੜਾ ਇਸ ਗੱਲ ਦਾ ਰੰਜ ਹੋਇਆ। ਮੈਂ ਕਹਿ ਰਿਹਾ ਵੀ ਮੈਂ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਇਸ ਗੱਲ ਲਈ ਦੁੱਖ ਹੈ ਕਿ ਆਪਣੇ ਆਪ ਨੂੰ ਵੱਡੇ ਵੱਡੇ ਅਕਾਲੀ ਕਹਿਣ ਵਾਲੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਅਕਾਲੀ ਦਲ ਦੇ ਵਾਰਸ ਹਾਂ ਤੇ ਅਕਾਲੀ ਦਲ ਨੂੰ ਅਸੀਂ ਸੁਧਾਰਨਾ ਹੈ। ਮੈਂ ਬੜੇ ਸਤਿਕਾਰ ਨਾਲ ਨਾਂ ਲੈ ਰਿਹਾ ਵਡਾਲਾ ਸਾਹਿਬ ਦਾ। ਵਡਾਲਾ ਸਾਹਿਬ ਦੇ ਬਾਪ ਨਾਲ ਮੇਰਾ ਬੜਾ ਚੰਗਾ ਪਿਆਰ ਰਿਹਾ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਚਾਹੇ ਉਹ ਅਕਾਲੀ ਦਲ 'ਚ ਨਹੀਂ ਵੀ ਸੀ ਰਹੇ ਉਦੋਂ ਵੀ ਮੈਂ ਸਤਿਕਾਰ ਕਰਦਾ ਸੀ। ਅੱਜ ਵੀ ਮੈਂ ਔਨਲਾਈਨ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਮਨ 'ਚ ਅੱਜ ਵੀ ਆ ਕਿ ਸਾਡੇ ਨਾਲੋਂ ਬਹੁਤ ਉੱਪਰ ਵਡਾਲਾ ਸਾਹਿਬ ਦੇ ਮਨ 'ਚ ਕੌਮ ਪ੍ਰਸਤੀ ਹੈਗੀ ਆ। ਪਰ ਮੈਨੂੰ ਆਹ ਦੇਖਣ ਤੋਂ ਬਾਅਦ ਮੈਨੂੰ ਬੜਾ ਅਫਸੋਸ ਹੋਇਆ ਕਿ ਬੇਅਦਬੀ ਦਾ ਦੋਸ਼ੀ ਜਿਹੜਾ ਲਲਕਾਰ ਕੇ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੈਂ ਕੀਤੀ ਆ, ਅੱਜ ਇਹਨਾਂ ਦਾ ਉਹ ਹੀਰੋ ਬਣ ਗਿਆ। ਅੱਜ ਉਹਨੂੰ ਧੰਨਵਾਦ ਕਰ ਰਹੇ ਨੇ ਕਿ ਬਹੁਤ ਚੰਗਾ ਜੀ ਕਲੇਰ ਸਾਹਿਬ, ਤੁਸੀਂ ਆਹ ਜਿਹੜੇ ਫੈਸਲੇ ਕੀਤੇ ਆ ਬੜੇ ਚੰਗੇ, ਜਾਣਕਾਰੀ ਦਿੱਤੀ ਆ, ਤੇ ਉਹਨੂੰ ਕੋਟ ਕਰ ਰਹੇ ਨੇ, ਅਖਬਾਰਾਂ ਦੇ ਵਿੱਚ ਖਬਰਾਂ ਨੇ। ਕਿਸ ਕਿਸ ਜ਼ਮੀਰ ਨਾਲ ਤੁਸੀਂ ਇਹ ਗੱਲ ਕਰ ਰਹੇ ਹੋ? ਕੀ ਤੁਹਾਡਾ ਇਹ ਫਰਜ਼ ਨਹੀਂ ਸੀ? ਤੁਹਾਨੂੰ ਇਹ ਦੇਖਦਿਆਂ ਤੁਹਾਡੇ ਅੱਖਾਂ 'ਚ ਲਹੂ ਚੜ੍ਹਨਾ ਚਾਹੀਦਾ ਸੀ। ਜਿਹੜੇ ਬੰਦਿਆਂ ਨੂੰ ਤੁਸੀਂ ਕਹਿੰਦੇ ਹੋ ਸਰਕਾਰਾਂ ਦੇ, ਸਰਕਾਰ ਲੀਡਰਾਂ ਦੇ, ਉਹ ਮਾਮਲਾ ਅਕਾਲ ਤਖਤ ਸਾਹਿਬ ਕੋਲੇ ਆ, ਕੀ ਤੁਸੀਂ ਅਕਾਲ ਤਖਤ ਸਾਹਿਬ ਨੂੰ ਕੀ ਨਾ ਸਤਿਕਾਰ ਨਹੀਂ ਦਿੰਦੇ? ਕੀ ਆਸ ਨਹੀਂ ਹੈਗੀ? ਅਕਾਲ ਤਖਤ ਸਾਹਿਬ ਕੋਲ ਜਾ ਕੇ ਤੁਸੀਂ ਇਸ ਗੱਲ ਦਾ ਜਵਾਬ ਮੰਗਦੇ ਹੋ ਤੇ ਉਹਨਾਂ ਦੇ ਜਵਾਬ ਦੀ ਉਡੀਕ ਕਰੋ। ਤੇ ਤੁਸੀਂ ਪ੍ਰਦੀਪ ਕਲੇਰ ਜਿਹੜਾ ਸਭ ਤੋਂ ਵੱਡਾ ਦੋਸ਼ੀ ਆ, ਜਿਹਨੇ ਸਭ ਤੋਂ ਮਾੜਾ ਤੇ ਘਿਨਾਉਣਾ ਕੰਮ ਕੀਤਾ, ਉਹ ਕਹਿੰਦਾ ਮੈਂ ਕੀਤਾ, 6 ਕੇਸ ਦਰਜ ਨੇ ਆ। ਮੈਂ ਅਖਬਾਰ ਦੀ ਕਟਿੰਗ ਦੱਸਦਾ, ਇਹਦੇ 'ਚ 5 ਕੇਸ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਦਰਜ ਨੇ, ਔਨ ਰਿਕਾਰਡ ਹੈ ਇਹ ਗੱਲ। ਤੇ ਅੱਜ ਸਾਡੇ ਇਹਨਾਂ ਲੋਕਾਂ ਦਾ, ਇਹਨਾਂ ਸਿੱਖਾਂ ਦਾ ਉਹ ਮਸੀਹਾ ਬਣ ਗਿਆ, ਕਹਿੰਦਾ ਜੀ ਸਾਡਾ ਪਾਰ ਉਤਾਰਾ ਹੁਣ ਪ੍ਰਦੀਪ ਕਲੇਰ ਕਰੇਗਾ। ਕੁਛ ਤਾਂ ਸ਼ਰਮ ਕਰੋ, ਜੋ ਅੱਜ ਦੇ ਤੁਹਾਡੇ ਹਾਲਾਤ ਬਣ ਗਏ। ਸਿੱਖ ਕੀ ਵੇਖਣਗੇ, ਇਤਿਹਾਸ ਕੀ ਕਹੇਗਾ ਕਿ ਜਿਸ ਨੇ ਬੇਅਦਬੀ ਕੀਤੀ, ਜਿਹਨੇ ਸਾਰਾ ਮਾਮਲਾ ਖੜ੍ਹਾ ਕੀਤਾ, ਉਸ ਨੂੰ ਤੁਸੀਂ ਸਨਮਾਨ ਕਰ ਰਹੇ ਹੋ। ਮੈਂ ਤਾਂ ਇੱਥੋਂ ਤੱਕ ਕਹਿ ਦੇਣਾ ਚਾਹੁੰਦਾ ਕਿ ਜਿੰਨੇ ਤੁਸੀਂ ਗਿਰ ਚੁੱਕੇ ਹੋ ਅੱਜ, ਇਹ ਤੁਸੀਂ ਜਿਹੜੇ ਲੋਕ ਕਹਿੰਦੇ ਹੋ ਕਿ ਅਸੀਂ ਅਕਾਲੀ ਦਲ ਨੂੰ ਕਿਹੜਾ ਸਹੀ ਕਰਨਾ ਚਾਹੁੰਦੇ ਆ, ਤੁਸੀਂ ਪ੍ਰਦੀਪ ਕਲੇਰ ਨੂੰ ਪ੍ਰਧਾਨ ਬਣਾਓ ਤਾਂ ਕਿ ਇਹ ਤੁਹਾਡਾ ਤਾਰਨਹਾਰ ਬਣ ਸਕੇ। ਚਾਹੀਦਾ ਕੀ ਸੀ ਕਿ ਜਿਹੜੀਆਂ ਸਰਕਾਰਾਂ ਦੀ ਇਹ ਕਰਤੂਤ ਹੈ, ਜਿਹਦੇ ਕਰਕੇ ਉਹ ਬਾਹਰ ਫਿਰ ਰਿਹਾ, ਜਿਹਦੇ ਕਰਕੇ ਉਹ ਅੱਜ ਤੁਹਾਡੇ ਆਲੇ ਦੁਆਲੇ ਦੰਦ ਲਾਉਂਦਾ ਫਿਰਦਾ, ਤੁਹਾਨੂੰ ਮੂੰਹ ਚਿੜਾ ਰਿਹਾ ਸਿੱਖਾਂ ਨੂੰ, ਸ਼ਰਮਿੰਦਗੀ ਹੈ ਇਸ ਗੱਲ ਦੀ। ਕਿੱਥੇ ਗਈ ਸਾਡੀ ਅਣਖ? ਜਿੱਥੇ ਗੁਰੂ ਦੀ ਗੱਲ ਕਰਦੇ ਸੀ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੇ ਸੰਗ ਕਿਰਪਾਨ, ਉਹ ਕਿੱਥੇ ਚਲੀ ਗਈ? ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਫਰਜ਼ ਸਾਡਾ ਇਹ ਬਣਦਾ ਸੀ ਕਿ ਜਿਹੜਾ ਗੱਲਾਂ ਇਹ ਲਲਕਾਰੇ ਮਾਰ ਰਿਹਾ, ਸਭ ਤੋਂ ਪਹਿਲਾਂ ਸਰਕਾਰ ਨੂੰ ਇਸ ਗੱਲ ਲਈ ਜਗਾਉਂਦੇ, ਸਰਕਾਰ ਦੇ ਲਈ ਇਸ ਗੱਲ ਲਈ ਆਵਾਜ਼ ਉਠਾਉਂਦੇ ਕਿ ਇਸ ਨੂੰ ਫੜੋ ਤੇ ਫੜ ਕੇ ਇਹਨੂੰ ਅੰਦਰ ਕਰੋ, ਸਜ਼ਾ ਦਿਓ। ਸਿੱਖ ਕੌਮ ਨੇ ਆਪਣੀਆਂ ਰਵਾਇਤਾਂ ਮੁਤਾਬਕ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ, ਪਰ ਤੁਸੀਂ ਉਹਨੂੰ ਹੀਰੋ ਬਣਾ ਰਹੇ ਹੋ।
ਅੱਜ ਉਹਦੀਆਂ ਗੱਲਾਂ ਨੂੰ ਕੋਟ ਕਰ ਰਹੇ ਹੋ। ਦੱਸੋ ਕੀ ਵੱਖਰਾ ਕਹਤਾ ਉਹਨੇ? ਇਹਦਾ ਮਤਲਬ ਜਿਹੜੀ ਤੁਸੀਂ ਚਿੱਠੀ ਪਹਿਲਾਂ ਅਕਾਲ ਤਖਤ ਸਾਹਿਬ ਦਿੱਤੀ ਆ, ਉਹ ਚਿੱਠੀ ਹੁਣ ਦੁਬਾਰਾ ਅਮੈਂਡ ਕਰਾਓ, ਉਹ 'ਚ ਕੋਟ ਪਾਓ ਕਿ ਪ੍ਰਦੀਪ ਕਲੇਰ ਸਾਹਿਬ ਨੇ ਸਾਡੇ ਤੇ ਬਹੁਤ ਵੱਡਾ ਅਹਿਸਾਨ ਕੀਤਾ, ਸਾਡੇ ਤੇ ਕਿਰਪਾ ਕੀਤੀ, ਸਾਨੂੰ ਇਹ ਜਾਣਕਾਰੀ ਦਿੱਤੀ ਤੇ ਕੀ ਨਾ ਜਥੇਦਾਰ ਸਾਹਿਬ ਇਹ ਹੋਰ ਗੱਲਾਂ 'ਚ ਜਮ੍ਹਾਂ ਕਰੋ। ਹੱਦ ਹੋ ਗਈ ਆ, ਏਡੀ ਸ਼ਰਮਨਾਕ ਗੱਲ ਹੈ। ਸ਼ਰਮਿੰਦੇ ਆ ਅਸੀਂ ਇਸ ਗੱਲ ਤੇ ਕਿ ਆਪਣੇ ਆਪ ਨੂੰ ਸਿੱਖ ਕਹਾਉਣ ਵਾਲੇ ਕੋਈ ਹੋਰ ਬੰਦਾ ਕਰੇ, ਕਿਸੇ ਹੋਰ ਕੌਮ ਦਾ ਕਰੇ, ਕਿਸੇ ਵੱਖਰੇ ਧੜੇ ਦਾ ਕਰੇ, ਕਿ ਆਹ ਕੁਲਦੀਪ ਸਿੰਘ ਵਡਾਲਾ ਜਿਹੜਾ ਆਪਣੇ ਆਪ ਨੂੰ ਮਹਾਨ ਸਿੱਖ ਸਮਝਦਾ, ਮੈਂ ਕਦਰ ਕਰਦਾ, ਅੱਜ ਵੀ ਕਰਦਾ, ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਨੂੰ ਇਹ ਸੋਚਣਾ ਚਾਹੀਦਾ, ਇਹਦਾ ਜਵਾਬ ਦੇਣਾ ਚਾਹੀਦਾ। ਅੱਜ ਮੈਂ ਇੱਕ ਸਿੱਖ ਹੋਣ ਦੇ ਨਾਤੇ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸੇਵਾਦਾਰ ਹਾਂ, ਪਰ ਮੇਰਾ ਅੱਜ ਇੱਥੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਮੇਰੇ ਮਨ ਦਾ ਵਲਵਲਾ ਇੱਕ ਸਿੱਖ ਹੋਣ ਦੇ ਨਾਤੇ ਹੈ। ਤੋ ਇਹ ਬਹੁਤ ਮਾੜੀ ਗੱਲ ਹੈ, ਸਿੱਖ ਇਤਿਹਾਸ ਦੇ ਵਿੱਚ ਏਡੀ ਮਾੜੀ ਗੱਲ ਹੈ ਕਿ ਐਡਾ ਮਾੜਾ ਪੰਨਾ ਅੱਜ ਆਇਆ ਕਿ ਇੱਕ ਗੁਰੂ ਗ੍ਰੰਥ ਸਾਹਿਬ ਦੀ ਦੋਸ਼ੀ ਦਾ ਕਾਰਨ ਸਭ ਤੋਂ ਮੁੱਢ ਜਿਹਨੇ ਚਲਾਇਆ, ਉਸ ਬੰਦੇ ਨੂੰ ਲੈ ਕੇ ਅਸੀਂ ਸਨਮਾਨ ਦੇ ਰਹੇ ਹਾਂ। ਉਹ ਇਹਨਾਂ ਦਾ ਹੀਰੋ ਆ, ਉਹ ਇਹਨਾਂ ਦਾ ਰਾਹ ਦਸੇਰਾ, ਉਹ ਇਹਨਾਂ ਦਾ ਮਾਰਗਦਰਸ਼ਕ ਆ ਕਿ ਬਹੁਤ ਧੰਨਵਾਦ ਜੀ ਤੁਹਾਡਾ। ਸਵਾਲ ਪੁੱਛ ਰਹੇ ਹੋ ਤੁਸੀਂ, ਸਵਾਲ ਅਕਾਲ ਤਖਤ ਸਾਹਿਬ ਨੂੰ ਕਰ ਚੁੱਕੇ ਹੋ ਤੇ ਅਕਾਲ ਤਖਤ ਸਾਹਿਬ ਕੀ ਫੈਸਲਾ ਕਰਦਾ? ਡਰੋ, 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 ਅਕਾਲ ਤਖਤ ਦੇ ਦਾ ਛੇਵੇਂ ਪਾਤਸ਼ਾਹ ਦੀ ਉਸ ਸ਼ਕਤੀ ਦੇ ਭੈ ਤੋਂ ਡਰੋ। ਜਿਹੜਾ ਇੱਥੇ ਜਿਹੋ ਜਿਹੀ ਮਨਸ਼ਾ ਨਾਲ ਆਊਗਾ ਉਹ ਕੁਝ ਪ੍ਰਾਪਤ ਹੋਊਗਾ। ਮੈਂ ਇੱਥੇ ਕਿਸੇ ਨੂੰ ਬਰੀ ਕਰਨ ਲਈ, ਕਿਸੇ ਨੂੰ ਕੀ ਨਾ ਉਹਦੀ ਹਮਾਇਤ ਕਰਨ ਵਾਸਤੇ ਨਹੀਂ ਆਇਆ, ਪਰ ਮੈਂ ਇੱਕ ਸਿੱਖ ਹੋਣ ਦੇ ਨਾਤੇ ਆਇਆ। ਜਿਹੜਾ ਕੁਝ ਤੁਸੀਂ ਆਹ ਕਰਮ ਕਰ ਰਹੇ ਹੋ, ਇਹ ਕਰਮ ਤੁਹਾਨੂੰ ਜ਼ਿੰਦਗੀ 'ਚ ਸਭ ਤੋਂ ਕਾਲਾ ਕਾਰਨਾਮਾ ਤੁਹਾਡਾ। ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਮਹਾਨ ਸਿੱਖ ਹੋਵਾਂਗਾ, ਮੈਂ ਤਾਂ ਇੱਕ ਛੋਟਾ ਜਿਹਾ ਸੇਵਾਦਾਰ ਹਾਂ, ਝਾੜੂ ਬਰਦਾਰ ਹਾਂ, ਪਰ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ। ਮੈਂ ਆਵਾਮ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਇਹ ਜਿਹੜਾ ਕੁਝ ਹੋ ਰਿਹਾ, ਤੁਸੀਂ ਦੇਖੋ ਇਹਨੂੰ, ਇਸ ਨੂੰ ਪੜਚੋਲੋ ਕਿ ਇੱਕ ਵਿਅਕਤੀ ਨਾਲ ਜਿਹੜਾ ਕੋਈ ਤੁਹਾਡਾ ਰਾਜਸੀ ਵਿਰੋਧੀ ਆ, ਉਸ ਨੂੰ ਮਾਰਨ ਵਾਸਤੇ ਅੱਜ ਤੁਸੀਂ ਬੇਅਦਬੀ ਦੇ ਸਭ ਤੋਂ ਵੱਡੇ ਦੋਸ਼ੀ ਨੂੰ ਤੁਸੀਂ ਸਨਮਾਨ ਦੇ ਰਹੇ ਹੋ। ਮੈਂ ਫਿਰ ਕਹਿੰਦਾ ਉਹਨੂੰ ਅਕਾਲੀ, ਜਿਹੜੇ ਚੰਗਾ ਅਕਾਲੀ ਦਲ ਤੁਸੀਂ ਬਣਾਉਣ ਜਾ ਰਹੇ ਹੋ, ਉਹਦਾ ਪ੍ਰਧਾਨ ਬਣਾ ਦਿਓ। ਇਹ ਅੱਜ ਮੇਰੇ ਮਨ ਦੇ ਵਲਵਲੇ ਸੀ।
ਕੀ ਲੱਗਦਾ ਹੈ ਕਿ ਸ਼ਹਿ ਦਿੱਤੀ ਜਾ ਰਹੀ ਹੈ, ਕਿਤੇ ਨਾ ਕਿਤੇ ਸਾਜ਼ਿਸ਼ ਕੀਤੀ ਜਾ ਰਹੀ ਹੈ ਤੇ ਸ਼ਹਿ ਸਰਕਾਰਾਂ ਦੀ ਜਾਂ ਫਿਰ?
ਮੈਂ ਕਹਿੰਦਾ ਮੈਨੂੰ ਹੈਰਾਨੀ ਇਸ ਗੱਲ ਦੀ, ਬੀਜੇਪੀ ਇਹ ਕੰਮ ਕਰ ਰਹੀ ਆ, ਉਹਦਾ ਕੰਮ ਹੈ। ਉਹ ਕਹਿੰਦਾ ਮੈਂ ਸਿੱਖਾਂ ਨੂੰ ਚੁਣੌਤੀ ਕਰਨੀ ਆ, ਸਿੱਖਾਂ ਦੀ ਲੀਡਰਸ਼ਿਪ ਨੂੰ ਖਤਮ ਕਰਨਾ, ਅਕਾਲ ਤਖਤ ਸਾਹਿਬ ਦੀ ਉਸ ਸਰਵਉੱਚਾ ਨੂੰ ਚੈਲੰਜ ਕਰਾਉਣਾ। ਕਾਂਗਰਸ ਕਹਿੰਦੀ ਆ ਮੈਂ ਢਾਇਆ ਅਕਾਲ ਤਖਤ ਸਾਹਿਬ, ਅਸੀਂ ਇਸੇ ਨੀਤੀ ਤੇ ਚੱਲਾਂਗੇ। ਉਹ ਇੱਥੋਂ ਦੀ ਮੌਜੂਦਾ ਸਰਕਾਰ ਇਹ ਗੱਲ ਕਹਿੰਦੀ ਆ। ਪਰ ਹੈਰਾਨੀ ਇਸ ਗੱਲ ਦੀ ਕਿ ਉਹਨਾਂ ਤਿੰਨਾਂ ਪਾਰਟੀਆਂ ਦੀ, ਜਿਹੜੀਆਂ ਤਿੰਨੇ ਪਾਰਟੀਆਂ ਸਿੱਖ ਕੌਮ ਨੂੰ ਮਾਰਨਾ ਚਾਹੁੰਦੀਆਂ ਨੇ, ਲੀਡਰਲੈਸ ਕਰਨਾ ਚਾਹੁੰਦੀਆਂ ਨੇ, ਅਕਾਲ ਤਖਤ ਸਾਹਿਬ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਉਹਨਾਂ ਦੀ ਬੋਲੀ ਤੁਸੀਂ ਬੋਲ ਰਹੇ ਹੋ, ਆਪਣੇ ਆਪ ਨੂੰ ਵੱਡੇ ਅਕਾਲੀ ਕਹਾਉਂਦੇ ਹੋ। ਡੁੱਬ ਕੇ ਮਰਨ ਵਾਲੀ ਗੱਲ।